मैंने माँ पर कविता लिखी नहीं, मैंने माँ पर कविता लिखी नहीं, कोई माँ पर कविता लिख ही नहीं सकता। दुनिया में ऐसी कोई कलम नहीं है जो माँ पर कविता लिख सके। दुनिया में ऐसी कोई कलम ही नहीं है जो माँ पर कविता लिख सके। जिस माँ ने हमें लिखा, हम उस पर क्या लिखें। जिस माँ ने हमें लिखा, हम उस पर क्या लिखें। ਲਵ you ਮਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਏਗਾ ਕਿ ਅੱਜ ਮਦਰਸ ਡੇ ਹੈ ਤੇ ਸਾਰਿਆਂ ਨੂੰ ਮੇਰੇ ਵੱਲੋਂ, ਆਲ ਵਰਲਡ ਦੀਆਂ ਮਾਵਾਂ ਨੂੰ Happy Mother's Day. ਤੇ ਮੈਂ ਅੱਜ ਆਪਣੀ ਮੰਮੀ ਨੂੰ ਬਹੁਤ ਜ਼ਿਆਦਾ ਮਿਸ ਕਰ ਰਹੀ ਹਾਂ। ਉਹ ਸੋਨੀਪਤ ਗਏ ਹੋਏ ਨੇ, ਮੇਰੀ ਮਾਸੀ ਦੇ ਮੁੰਡੇ ਦਾ ਉਹਨਾਂ ਨੇ ਨਵਾਂ ਘਰ ਲਿਆ ਤੇ ਉਹਨਾਂ ਨੇ ਨਾ ਘਰ 'ਚ ਉਦਘਾਟਨ ਰੱਖਿਆ ਹੋਇਆ, ਕਥਾ ਵਗੈਰਾ ਪ੍ਰਮਾਤਮਾ ਦੀ ਸੁਣਨੀ ਹੈ ਤੇ ਬੁੱਧਵਾਰ ਨੂੰ ਕਥਾ ਉਹਨਾਂ ਨੇ ਸੁਣਨੀ ਹੈ। ਤੇ ਮੰਮੀ ਮੇਰੇ ਅੱਜ ਪਹੁੰਚ ਚੁੱਕੇ ਨੇ ਸੋਨੀਪਤ ਤੇ ਮੈਂ ਉਹਨਾਂ ਨੂੰ ਇੰਨਾ ਜ਼ਿਆਦਾ ਮਿਸ ਕਰ ਰਹੀ ਹਾਂ, ਇੱਥੋਂ ਤੱਕ ਕਿ ਮੇਰੇ ਮਦਰ ਇਨ ਲਾਅ ਇੱਥੇ ਹੈਗੇ ਆ, ਬਟ ਕਹਿੰਦੇ ਹੁੰਦੇ ਨਾ ਮਾਵਾਂ ਮਾਵਾਂ ਹੀ ਹੁੰਦੀਆਂ ਨੇ। ਤੇ ਮੈਂ ਉਹਨਾਂ ਨੂੰ ਇੰਨਾ ਜ਼ਿਆਦਾ ਮਿਸ ਕਰ ਰਹੀ ਹਾਂ ਕਿ ਸ਼ਾਇਦ ਅੱਜ ਮੈਂ ਇੰਨੀ ਜ਼ਿਆਦਾ ਇਮੋਸ਼ਨਲ ਆ ਕਿ ਮੇਰੇ ਹੰਝੂ ਨਹੀਂ ਰੁਕ ਰਹੇ ਹੈਗੇ, ਇੰਨਾ ਮੈਨੂੰ ਆਪਣੀ ਮੰਮੀ ਯਾਦ ਆ ਰਹੇ ਨੇ। ਕੋਈ ਮੇਰੇ ਕੋਲ ਸ਼ਬਦ ਨਹੀਂ ਹੈਗਾ ਕਿ ਮੈਂ ਤੁਹਾਨੂੰ ਇਮੇਜ ਕਰ ਸਕਾਂ ਕਿ ਮੈਂ ਮਾਂ ਲਈ ਕੀ ਬੋਲਾਂ। ਸਮਝ ਨਹੀਂ ਆ ਰਹੀ, ਕੁਛ ਨਹੀਂ ਸਮਝ ਲੱਗ ਰਿਹਾ ਕਿ ਮੈਂ ਤੁਹਾਨੂੰ ਕੀ ਮਾਂ ਦੇ ਪ੍ਰਤੀ ਕੀ ਸ਼ਬਦ ਬੋਲ ਕੇ ਦੱਸਾਂ, because ਮਾਵਾਂ ਦੇ ਨਾਲ ਸਾਰਿਆਂ ਨੂੰ ਪਿਆਰ ਹੁੰਦਾ ਹੀ ਹੈ। ਸੋ ਮੈਨੂੰ ਵੀ ਆਪਣੀ ਮਾਂ ਦੇ ਨਾਲ ਬਹੁਤ ਜ਼ਿਆਦਾ ਪਿਆਰ ਹੈ, ਬਹੁਤ ਦਿਲੋਂ। ਮੈਂ ਕਹਿੰਦੀ ਮੇਰੀ ਵੀ ਉਮਰ ਉਹਨਾਂ ਨੂੰ ਲੱਗ ਜਾਵੇ, ਜਿਉਂਦੇ ਵਸਦੇ ਰਹਿਣ ਜਿੱਥੇ ਰਹਿਣ। ਤੇ ਮੈਂ ਉਹਨਾਂ ਨੂੰ ਇੰਨਾ ਯਾਦ ਕਰ ਰਹੀ ਹਾਂ ਕਿ ਮੇਰੇ ਬਹੁਤ ਜ਼ਿਆਦਾ ਮੈਂ ਇਮੋਸ਼ਨਲ ਹੋ ਰਹੀ ਹਾਂ ਯਾਦ ਕਰ ਕਰਕੇ। ਸੋ ਅੱਜ ਮੇਰਾ ਬਿਲਕੁਲ ਵੀ ਮੂਡ ਨਹੀਂ ਸੀਗਾ ਕੋਈ ਮਿੰਨੀ ਵਲੋਗ ਕਰਨੇ ਦਾ ਜਾਂ ਕੋਈ ਫਨੀ ਵਲੋਗ ਕਰਨੇ ਦਾ। ਅੱਜ ਮੈਂ ਆਪਣੀ ਮੰਮੀ ਨੂੰ ਬਹੁਤ ਜ਼ਿਆਦਾ ਮਿਸ ਕਰ ਰਹੀ ਹਾਂ, ਇਸ ਲਈ ਮੈਂ ਸੋਚਿਆ ਕਿ ਕਿਉਂ ਨਾ ਦੋ ਚਾਰ ਲਾਈਨਾਂ ਮਾਂ ਪ੍ਰਤੀ ਬੋਲੀਆਂ ਜਾਣ। ਤੇ ਮਾਂ ਦਾ ਦਿਨ ਹੈ ਅੱਜ, ਵੈਸੇ ਤਾਂ ਹਰ ਦਿਨ ਹੀ ਮਾਂ ਦੇ ਨਾਲ ਹੈ, ਐਸਾ ਕੋਈ ਦਿਨ ਨਹੀਂ ਜੋ ਮਾਂ ਤੋਂ ਬਿਨਾਂ ਹੈ, ਹਰ ਦਿਨ ਹੀ ਮਾਂ ਦੇ ਨਾਲ ਹੈ। ਬਟ ਜਦੋਂ ਬੇਟੀਆਂ ਵਿਆਹ ਹੋ ਕੇ ਆਪਣੇ ਘਰ ਆ ਜਾਣ, ਫਿਰ ਆਟੋਮੈਟਿਕਲੀ ਖਿੱਚ ਪੈ ਜਾਂਦੀ ਆ ਕਿ ਕਾਸ਼ ਯਾਰ ਅੱਜ ਮਾਂ ਨੂੰ ਮਿਲਣ ਦਾ ਟਾਈਮ ਮਿਲਦਾ। ਜੇ ਮੰਮੀ ਸੋਨੀਪਤ ਨਾ ਗਏ ਹੁੰਦੇ ਤੇ ਸ਼ਾਇਦ ਮੈਂ ਅੱਜ ਹਸਬੰਡ ਨੂੰ ਕਹਿੰਦੀ ਕਿ ਮੈਨੂੰ ਮੰਮੀ ਨਾਲ ਮਿਲਾ ਕੇ ਲਿਆਓ, ਜਾਂ ਮੈਂ ਮੰਮਾ ਨੂੰ ਕਹਿੰਦੀ ਕਿ ਮੰਮਾ ਤੁਸੀਂ ਮੇਰੇ ਘਰ ਆਓ। ਠੀਕ ਹੈ, ਮਦਰ ਇਨ ਲਾਅ ਸਾਸੂ ਮਾਂ ਕੋਲ ਨੇ, ਬਟ ਜੋ ਅਹਿਮੀਅਤ ਮਾਂ ਪ੍ਰਤੀ ਹੁੰਦੀ ਆ ਉਹ ਸ਼ਾਇਦ ਸਾਰੀਆਂ ਕੁੜੀਆਂ ਨੂੰ ਪਤਾ ਹੋਣੀ ਹੈ ਜੋ ਮੇਰੀ ਲਾਈਫ ਦੇ ਵਿੱਚ ਆ, ਲਾਈਕ ਜਿਨ੍ਹਾਂ ਦੀ ਮੈਰਿਜ ਹੋ ਚੁੱਕੀ ਹੈ, ਕਿ ਜੋ ਮਾਂ ਉਹ ਮਾਂ ਹੀ ਆ ਤੇ ਜੋ ਸੱਸ ਹੈ ਉਹ ਸੱਸ ਹੀ ਹੈ, ਕਿ ਨਾ ਕਦੇ ਨੂੰਹ ਧੀ ਬਣ ਸਕਦੀ ਹੈ ਤੇ ਨਾ ਕਦੇ ਸੱਸ ਮਾਂ ਬਣ ਸਕਦੀ ਹੈ। ਸਾਰਿਆਂ ਨੂੰ ਸ਼ਾਇਦ ਪਤਾ ਹੀ ਹੈ, ਮੈਂ ਇੰਨੀ ਸਿਆਣੀ ਨਹੀਂ ਹੈਗੀ ਕਿ ਤੁਹਾਨੂੰ ਇਸ ਤੋਂ ਜ਼ਿਆਦਾ ਕੁਝ ਦੱਸ ਸਕਾਂ।
ਬਸ ਇਹੀ ਆ ਕਿ I miss you mummy, very very miss you, I love you. ਜਿੱਥੇ ਵੀ ਰਹੋ ਖੁਸ਼ ਰਹੋ, ਮੇਰੀ ਵੀ ਉਮਰ ਤੁਹਾਨੂੰ ਲੱਗੇ। I love you mummy, bye.